ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਰੂ ਨਾਨਕ ਮਹਾਰਾਜ ਜੀ ਫਰਮਾਨ ਕਰਦੇ ਨੇ ਭਾਈ, ਹੇ ਵਾਹਿਗੁਰੂ ਜੀ, ਮੈਨੂੰ ਤਾਂ ਬਸ ਇੱਕੋ ਚਾਉ ਹੈ। ਕਿਹੜਾ ਚਾਉ ਹੈ ਭਾਈ? ਹੇ ਵਾਹਿਗੁਰੂ ਜੀ, ਮੈਨੂੰ ਤਾਂ ਬਸ ਇੱਕ ਹੀ ਇਹੀ ਚਾਉ ਹੈ ਵੀ ਹੇ ਪ੍ਰਮਾਤਮਾ, ਇਹ ਜਿਹੜਾ ਤੇਰਾ ਅੰਮ੍ਰਿਤ ਨਾਮ ਹੈ ਵਾਹਿਗੁਰੂ ਵਾਹਿਗੁਰੂ, ਇਹ ਮੈਨੂੰ ਵਿਸਰੇ ਨਾ, ਇਹਨੂੰ ਮੈਂ ਭੁੱਲਾਂ ਨਾ। ਔਰ ਦਿਨ ਰਾਤ ਵਾਹਿਗੁਰੂ ਜੀ ਆਪ ਜੀ ਦੇ ਗੁਣ ਗਾਉਂਦਾ ਰਹਾਂ, ਬਸ ਇਹ ਚਾਉ ਮੈਨੂੰ ਹਰ ਵਕਤ ਚੜ੍ਹਿਆ ਰਹੇ। ਗੁਰਮੁਖ ਪਿਆਰਿਓ, ਸਾਡੇ ਤਾਂ ਚਾਉ ਹੀ ਹੋਰ ਨੇ, ਚਾਉ ਸਾਨੂੰ ਵੀ ਨੇ ਤੇ ਚਾਉ ਰੱਬ ਦੇ ਪਿਆਰਿਆਂ ਨੂੰ ਵੀ ਨੇ, ਪਰ ਫਰਕ ਬੜਾ ਹੈ। ਰੱਬ ਦੇ ਪਿਆਰਿਆਂ ਨੂੰ ਚਾਉ ਨੇ ਪ੍ਰਮਾਤਮਾ ਦੇ ਦਰਸ਼ਨ ਦੇ, ਤੇ ਸਾਨੂੰ ਚਾਉ ਅਸੀਂ ਟੀ ਵੀ ਦਾ ਦਰਸ਼ਨ, ਸੀਰੀਅਲ, ਫਿਲਮਾਂ ਦੇ ਦਰਸ਼ਨਾਂ ਦਾ ਚਾਉ ਚੜ੍ਹਿਆ। ਫਰਕ ਹੈ ਨਾ। ਰੱਬ ਦੇ ਪਿਆਰਿਆਂ ਨੂੰ ਚਾਉ ਨੇ ਪ੍ਰਮਾਤਮਾ ਦੇ ਗੁਣ ਗਾਉਣ ਦੇ, ਤੇ ਸਾਡੇ ਲੋਕਾਂ ਨੂੰ ਚਾਉ ਨੇ ਕਿਸੇ ਵੱਡੇ ਧਨਾਢ, ਅਮੀਰ, ਸ਼ਾਹੂਕਾਰ, ਐਮ ਐਲ ਏ, ਇਹਨਾਂ ਦੇ ਗੁਣ ਗਾਉਣ ਦੇ। ਫਰਕ ਹੈ। ਸਾਨੂੰ ਚਾਉ ਆ ਆਪਣੇ ਘਰ ਪਰਿਵਾਰ ਦਾ, ਤੇ ਪ੍ਰਮਾਤਮਾ ਦੇ ਪਿਆਰਿਆਂ ਨੂੰ ਚਾਉ ਹੈ ਆਪਣੇ ਪਿਆਰੇ ਪ੍ਰਭੂ ਨਿਰੰਕਾਰ ਦਾ। ਇਸ ਕਰਕੇ ਪ੍ਰਭੂ ਪ੍ਰਮਾਤਮਾ ਦੇ ਪਿਆਰੇ ਤਾਂ ਕਹਿੰਦੇ, ਵਾਹਿਗੁਰੂ ਜੀ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਹੇ ਮੇਰੇ ਪਿਆਰੇ ਪ੍ਰਭੂ ਪਰਮਾਤਮਾ, ਇਸ ਸੰਸਾਰ ਤੇ ਕਿਸੇ ਦਾ ਕੋਈ ਆਸਰਾ ਹੈ, ਕਿਸੇ ਦਾ ਕੋਈ ਆਸਰਾ ਹੈ, ਪਰ ਸਾਡਾ ਤਾਂ ਗਰੀਬਾਂ ਦਾ ਇੱਕ ਤੂੰ ਹੀ ਆਸਰਾ ਹੈ। ਕਿਸ ਹੀ ਕੋਈ ਕੋਇ ਮੰਝ ਨਿਮਾਣੀ ਇੱਕ ਤੂੰ। ਮੇਰਾ ਨਿਮਾਣੇ ਦਾ, ਗਰੀਬ ਦਾ, ਹੇ ਵਾਹਿਗੁਰੂ, ਇੱਕ ਤੂੰ ਹੀ ਆਸਰਾ ਹੈ। ਵਾਹੋ ਵਾਹੋ ਸਾਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਹੇ ਵਾਹਿਗੁਰੂ, ਹੈ ਤਾਂ ਮੈਂ ਮੂਰਖ ਪਾਪੀ ਹੀ, ਪਰ ਤੂੰ ਬੜਾ ਅਚਰਜ ਹੈ, ਅਚਰਜ ਹੈ, ਨਿਰਮਲ ਹੈ, ਪਵਿੱਤਰ ਹੈ, ਪਾਕ ਹੈ। ਮੈਂ ਪਾਪੀ ਨੂੰ ਤਾਂ ਇੱਕ ਤੇਰਾ ਹੀ ਆਸਰਾ ਹੈ ਵਾਹਿਗੁਰੂ। ਇਸ ਕਰਕੇ ਹੇ ਪ੍ਰਮਾਤਮਾ, ਬਸ ਮੈਨੂੰ ਇਹ ਕਿਰਪਾ ਕਰ ਕਿ ਮੈਨੂੰ ਹਮੇਸ਼ਾ ਤੇਰੇ ਨਾਮ ਸਿਮਰਨ ਦਾ, ਤੇਰਾ ਜਸ ਕਰਨ ਦਾ, ਤੇਰੀ ਵਡਿਆਈ ਸੋਭਾ ਕਰਨ ਦਾ, ਤੇਰੇ ਗੁਣ ਗਾਉਣ ਦਾ, ਇਹ ਬਸ ਇਹੀ ਦਿਨ ਰਾਤ ਇਹੀ ਚਾਅ ਚੜ੍ਹਿਆ ਰਹੇ। ਇਹ ਹੈ ਗੁਰਮੁਖ ਪਿਆਰਿਓ ਸਾਡਾ ਤੇ ਗੁਰੂ ਦੇ ਪਿਆਰਿਆਂ ਦੇ ਵਿੱਚ ਫਰਕ ਹੈ। ਇਹ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਸੇ ਕਰਕੇ ਗੁਰੂ ਮਹਾਰਾਜ ਜੀ ਨੇ ਇਹ ਫੈਸਲਾ ਕਰਤਾ ਕਿ ਜਿਹੜੇ ਸੰਸਾਰੀ ਲੋਕ ਨੇ ਅਤੇ ਪਰਮਾਤਮਾ ਦੇ ਭਗਤ ਪਿਆਰੇ ਲੋਕ, ਇਹਨਾਂ ਦਾ ਕਦੇ ਜੋੜ ਮੇਲ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੀਆਂ ਵਿਚਾਰਾਂ ਹੋਰ ਨੇ, ਭਗਤਾਂ ਦੀਆਂ ਵਿਚਾਰਾਂ ਹੋਰ ਨੇ। ਪ੍ਰਭੂ ਦੇ ਪਿਆਰਿਆਂ ਦਾ ਬੋਲਣਾ ਹੋਰ ਹੈ, ਸੰਸਾਰੀ ਲੋਕਾਂ ਦਾ ਬੋਲਣਾ ਹੋਰ ਹੈ। ਪ੍ਰਭੂ ਦੇ ਪਿਆਰਿਆਂ ਦਾ ਖਾਣਾ ਤੇ ਪੀਣਾ ਹੋਰ ਹੈ ਤੇ ਸੰਸਾਰੀ ਲੋਕਾਂ ਦਾ ਖਾਣਾ ਤੇ ਪੀਣਾ ਹੋਰ ਹੈ। ਇਸੇ ਤਰ੍ਹਾਂ ਪਹਿਰਾਵਾ, ਗੁਰੂ ਦੇ ਪਿਆਰਿਆਂ ਦਾ ਪਹਿਰਾਵਾ ਹੋਰ ਹੈ ਤੇ ਸੰਸਾਰ ਦੇ ਲੋਕਾਂ ਦਾ ਵੀ ਪਹਿਰਾਵਾ ਹੋਰ ਹੈ। ਪ੍ਰਭੂ ਦੇ ਪਿਆਰਿਆਂ ਦੀ ਸੋਚ ਹੋਰ ਹੈ ਤੇ ਸੰਸਾਰ ਦੇ ਲੋਕਾਂ ਦੀ ਸੋ ਸੋਚ ਹੋਰ ਹੈ।
ਇਹ ਫਰਕ ਹੈ ਗੁਰਮੁਖੋ। ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਕਿ ਸੰਸਾਰੀ ਲੋਕਾਂ ਦਾ ਅਤੇ ਪ੍ਰਭੂ ਦੇ ਪਿਆਰੇ ਭਗਤਾਂ ਦਾ ਕਦੇ ਆਪਸ ਦੇ ਵਿੱਚ ਜੋੜ ਮੇਲ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦੇ ਵਿਚਾਰ ਵੱਖ-ਵੱਖ ਨੇ। ਉਹਨਾਂ ਦਾ ਰਾਹ ਹੋਰ ਹੈ ਤੇ ਪਿਆਰਿਆਂ ਦਾ ਰਾਹ ਹੋਰ ਹੈ। ਇਹ ਸੱਚੇ ਰਾਹ ਤੇ ਚੱਲਦੇ ਨੇ ਪ੍ਰਭੂ ਦੇ ਪਿਆਰੇ, ਤੇ ਜਿਹੜੇ ਮਾਤ ਲੋਕ ਦੇ ਸੰਸਾਰੀ ਲੋਕ ਨੇ, ਇਹਨਾਂ ਨੇ ਰਾਹ ਕੁਰਾਹੇ ਪਏ ਨੇ, ਝੂਠਿਆਂ ਰਾਹਾਂ ਤੇ ਇਹਨਾਂ ਦਾ ਚੱਲ ਹੈ, ਇਹਨਾਂ ਦੀ ਚਾਲ ਹੀ ਹੋਰ ਹੈ। ਭਗਤਾਂ ਕੀ ਚਾਲ ਨਿਰਾਲੀ ਹੈ, ਵੱਖਰੀ ਹੈ ਇਹਨਾਂ ਤੋਂ। ਭਗਤ ਤਾਂ ਆਪਣੇ ਗੁਰੂ ਵੱਲ ਨੂੰ ਚੱਲਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਦਰਸ਼ਨ ਦਿਦਾਰਿਆਂ ਲਈ ਇਹਨਾਂ ਦਾ ਚੱਲ ਆ, ਇਹਨਾਂ ਦੀ ਚਾਲ। ਤੁਰਦੇ ਇਹ ਵੀ ਨੇ ਖੈਰ, ਪਰ ਇਹਨਾਂ ਦਾ ਜਿਹੜਾ ਤੁਰਨਾ ਉਹ ਪੁੱਠੇ ਪਾਸੇ ਨੂੰ ਹੈ। ਇਸੇ ਕਰਕੇ ਇਹਨਾਂ ਦਾ ਜੋੜ ਮੇਲ ਹੋ ਹੀ ਨਹੀਂ ਸਕਦਾ। ਕਿਸ ਹੀ ਕੋਈ ਕੋਇ ਮੰਝ ਨਿਮਾਣੀ, ਇੱਕ ਤੂੰ ਕਿਉ ਨਾ ਮਰੀਜੈ ਰੋਏ, ਜਾ ਲਗ ਚਿਤ ਨਾ ਆਵਈ। ਹੁਣ ਜਿਹੜੇ ਗੁਰਮੁਖ ਰੱਬ ਦੇ ਪਿਆਰੇ ਭਗਤ ਨੇ, ਉਹ ਤਾਂ ਕਹਿੰਦੇ ਵਾਹਿਗੁਰੂ ਜੀ ਸਾਡਾ ਕੇਵਲ ਤੇ ਕੇਵਲ ਇੱਕ ਤੂੰ ਹੀ ਸਹਾਰਾ ਹੈ, ਇੱਕ ਵਾਹਿਗੁਰੂ ਜੀ ਆਪ ਹੀ ਜਾਂ ਦਾ ਹੀ ਸਹਾਰਾ ਸਾਨੂੰ ਤਾਂ। ਕਿਸ ਹੀ ਕੋਈ ਕੋਈ ਮੰਝ ਨਿਮਾਣੀ, ਇੱਕ ਤੂੰ ਕਿਉ ਨਾ ਮਰੀਜੈ ਰੋਏ, ਜਾ ਲਗ ਚਿੱਤ ਨਾ ਆਵੇ। ਜਦੋਂ ਤੇਰੀ ਪ੍ਰਮਾਤਮਾ ਵਾਹਿਗੁਰੂ ਯਾਦ ਨਾ ਆਵੇ, ਅਸੀਂ ਤਾਂ ਰੋ ਰੋ ਕੇ ਮਰਦੇ ਆਂ, ਤੜਫਦੇ ਆਂ, ਮਰ ਕਿਉਂ ਨਾ ਜਾਈਏ ਜੇ ਤੇਰੀ ਯਾਦ ਹੀ ਨਾ ਆਵੇ। ਤੇ ਸੰਸਾਰੀ ਲੋਕ ਕਹਿੰਦੇ, ਯਾਦ ਤਾਂ ਉਹਨਾਂ ਨੂੰ ਵੀ ਆਉਂਦਾ ਹੈ। ਪਰਮਾਤਮਾ ਦੇ ਪਿਆਰਿਆਂ ਨੂੰ ਵਾਹਿਗੁਰੂ ਨਹੀਂ ਵਿਸਰਦਾ, ਨਾਮ ਨਹੀਂ ਵਿਸਰਦਾ, ਤੇ ਸੰਸਾਰੀ ਲੋਕਾਂ ਨੂੰ ਮਾਇਆ ਨਹੀਂ ਵਿਸਰਦੀ। ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ। ਉਹ ਹਰ ਸਾਹ ਦੇ ਨਾਲ, ਹਰ ਦਮ ਦਾ ਮਤਲਬ ਕੀ ਹੈ? ਸਵਾਸ। ਸੰਸਾਰੀ ਲੋਕ ਤਾਂ ਹਰ ਸਾਹ ਦੇ ਨਾਲ ਮਾਇਆ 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 ਦੀ ਮੰਗ ਕਰਦੇ ਨੇ, ਤੇ ਪ੍ਰਮਾਤਮਾ ਦੇ ਪਿਆਰੇ ਹਰ ਸਵਾਸ ਦੇ ਨਾਲ ਵਾਹਿਗੁਰੂ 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 ਕਰਦੇ ਨੇ। ਕਿੰਨਾ ਫਰਕ ਹੈ ਗੁਰਮੁਖੋ।
ਕਿੰਨਾ ਬਹੁਤ ਹੈ, ਥੋੜਾ ਨਹੀਂ। ਸੋ ਇਸ ਕਰਕੇ ਜਿਹੜੇ ਨਾਮ ਨੂੰ ਵਿਸਾਰ ਕੇ ਮਾਇਆ, ਮਾਇਆ ਵੀ ਇੱਕ ਭੁੱਖ ਹੈ, ਤ੍ਰਿਸ਼ਨਾ, ਦੁੱਖ ਹੈ, ਤੇ ਪ੍ਰਮਾਤਮਾ ਨੂੰ ਵਿਸਾਰਨਾ ਵੀ ਇੱਕ ਦੁੱਖ ਹੈ। ਸਾਰਿਆਂ ਦੁੱਖਾਂ ਦਾ ਕਾਰਨ ਇਹੀ ਹੈ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇਹ ਦੋ ਦੁੱਖ ਵੱਡੇ ਦੁੱਖ ਨੇ। ਕਿਹੜੇ? ਪਹਿਲਾ ਜਿਹੜਾ ਮਨੁੱਖ ਪਰਮਾਤਮਾ ਤੋਂ ਵਿਛੜਿਆ ਹੋਇਆ, ਜਿਹਨੇ ਪਰਮਾਤਮਾ ਨੂੰ ਵਿਸਾਰਿਆ, ਭੁਲਾਇਆ, ਇਹ ਦੁੱਖ ਹੈ। ਪਰਮਾਤਮਾ ਤਾਂ ਵਿਸਰਿਆ ਹੋਇਆ, ਮਾਇਆ ਭੁੱਲਦੀ ਨਹੀਂ, ਇਹ ਵੀ ਦੁੱਖ ਹੈ। ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਮਾਇਆ ਦੀ ਤ੍ਰਿਸ਼ਨਾ। ਮਾਇਆ ਦੀ ਭੁੱਖ ਤਾਂ ਬੜੀ ਲੱਗੀ ਹੈ, ਮਾਇਆ ਦੀ ਭੁੱਖ ਤਾਂ ਬਹੁਤ ਲੱਗੀ ਹੈ, ਪਰ ਨਾਮ ਦੀ ਭੁੱਖ ਕਦੇ ਲੱਗੀ ਉਹ ਨਹੀਂ। ਪਰਮਾਤਮਾ ਨੂੰ ਵਿਸਾਰਿਆ ਹੋਇਆ, ਦੋਏ ਦੁੱਖ ਨੇ। ਇਹ ਸਾਰਿਆਂ ਦੁੱਖਾਂ ਦਾ ਕਾਰਨ ਹੀ ਇਹ ਹੈ ਗੁਰਮੁਖੋ, ਜਦੋਂ ਪਰਮਾ